ਸਵਾਗਤ ਆ ਬਾਈ ਤੁਹਾਡਾ Manpreet dairy farm ਤੇ। ਅੱਜ ਦੀ ਵੀਡੀਓ ਪਿੰਡ ਕਰਿਆੜ ਵਾਲੇ ਤੋਂ ਕਵਰ ਕਰ ਰਹੇ ਹਾਂ ਬਾਈ। ਇਹ ਜਿਹੜੀ ਚਿੱਟੀ ਡੱਬੀ ਬੈੜ ਦੇਖ ਰਹੇ ਹੋ, ਇਹ ਦੂਜਾ ਸੂਆ ਤੇ ਬਾਈਆਂ ਨੇ ਦੱਸਣ ਮੁਤਾਬਕ ਕੋਈ ਬਾਰਾਂ ਲੀਟਰ ਦੁੱਧ ਜਮਾ ਕੰਡੇ ਵਾਲੇ ਦੇ ਹੇਠਾਂ ਤਿਆਰ ਹੈਗਾ। ਮੁੱਲ ਬਾਈ ਇਹਦਾ ਹੈਗਾ ਪੈਂਤੀ ਹਜ਼ਾਰ ਰੁਪਈਆ। ਦੋ ਗਾਵਾਂ ਦੀ ਵੀਡੀਓ ਆ ਬਾਈ, ਇੱਕ ਤੁਹਾਨੂੰ ਜਰਸੀ ਦਿਖਾਵਾਂਗੇ, ਇਹਦੀ ਤੁਸੀਂ ਨਿਗਾਹ ਮਾਰ ਲਓ ਚਾਰੇ ਪਾਸਿਓਂ। ਪੈਂਤੀ ਹਜ਼ਾਰ ਇਹਦਾ ਮੁੱਲ ਆ ਤੇ ਬਾਰਾਂ ਲੀਟਰ ਦੁੱਧ ਆ, ਇਹ ਤੋਕੜ ਗਾਂ ਗੀ ਬਾਈ। ਇਹ ਹੈਗੀ ਆ ਬਾਈ ਜਰਸੀ ਗਾਂ, ਇਹਦੇ ਹੇਠਾਂ ਬਾਈ ਅੱਠ ਤੋਂ ਨੌ ਕਿਲੋ ਦੁੱਧ ਤਿਆਰ ਹੈਗਾ ਤੇ ਮੁੱਲ ਇਹਦਾ ਬਾਈ ਫੋਨ ਤੇ ਕਰਾਂਗੇ। ਮੁੱਲ ਜਮੀ ਜਾਇਜ਼ ਹੋਣਾ, ਜਮੀ ਜਾਇਜ਼ ਮੁੱਲ ਹੋਊ ਬਾਈ ਇਹਦਾ, ਛੋਟਾ ਜਿਹਾ ਮੁੱਲ ਹੈਗਾ ਤੇ ਵਧੀਆ ਪਰਿਵਾਰ ਖਾਤਰ ਬਾਈ ਇਹ ਥੋੜ੍ਹੇ ਜਿਹੇ ਕੱਖਾਂ ਨਾਲ ਰੱਜਣ ਵਾਲੀ ਵਹਿੜ ਹੈਗੀ। ਛਿਹੱਤਰ ਨੌ ਸੌ ਪੈਂਹਠ ਚਾਲੀ ਚਾਰ ਸੌ ਨੜਿਨਵੇਂ ਬਾਈ ਦਾ ਕਨੈਕਟ ਨੰਬਰ ਹੈਗਾ। ਜ਼ਿਲ੍ਹਾ ਬਠਿੰਡਾ, ਪਿੰਡ ਕਰਿਆੜ ਵਾਲਾ, ਨੇੜੇ ਨੂੰ ਤਪਾ ਮੰਡੀ, ਰਾਮਪੁਰਾ ਫੂਲ, ਜੇਠੂ ਕੇ ਵਗੈਰਾ ਪਿੰਡ ਪੈ ਜਾਂਦੇ ਆ ਬਾਈ। ਇੱਕ ਸਾਈਡ 'ਤੇ ਚੋਟੀਆਂ ਰਹਿ ਜਾਂਦਾ, ਬਾਈ ਨਾਲ ਕਨੈਕਟ ਕਰ ਸਕਦੇ ਹੋ, ਸਾਫ ਵਹਿੜਾਂ ਹੈਗੀਆਂ। ਧੰਨਵਾਦ ਵੀਰ ਜੀ।